ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਤੋਂ ਕਮਾਈ ਕੀਤੀ, ਅੱਜ ਪੰਜਾਬ ਦੇ ਵਿੱਚ ਉਹ ਅਡਾਨੀ ਤੇ ਬੀਜੇਪੀ ਦਾ ਮਾਡਲ ਵੇਚ ਰਹੇ ਨੇ। ਬੀਜੇਪੀ ਤੇ ਅਡਾਨੀ ਦਾ ਮਾਡਲ ਕੀ ਹੈ? ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਉਹਨਾਂ ਚੋਂ ਇੱਕ ਸੀਗਾ ਨਿੱਜੀ ਮੰਡੀਕਰਨ। ਕਾਰਪੋਰੇਟ ਘਰਾਣੇ ਆਣ ਕੇ ਜੋ ਮਰਜ਼ੀ ਚੱਕ ਲੈਣ, ਉਹਨਾਂ ਨੂੰ ਸਰਕਾਰੀ ਮੰਡੀ ਵਿੱਚ ਜਾ ਕੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਆ ਸਾਡੇ ਆਪਣੇ ਬੰਦੇ ਯਾਰੋ, ਭੁਲੇਖਾ ਪਾਊ ਨੀਤੀ ਨਾਲ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਕਹਿ ਰਹੇ, ਮੈਂ ਆ ਮੱਕੀ ਤੇ MSP ਦਊਂਗਾ। ਅਖੇ 2 ਸਾਲ ਲਈ ਮੈਂ ਮੱਕੀ ਤੇ MSP ਦਊਂਗਾ ਤੇ ਬਾਕੀ ਮੁੜ ਕੇ 2 ਸਾਲ ਤੋਂ ਬਾਅਦ। ਤੇ ਮਾਲਵੇ ਦੀ ਧਰਤੀ ਤੇ ਤਾਂ ਮੱਕੀ ਹੁੰਦੀ ਨਹੀਂਗੀ, ਮੱਕੀ ਤਾਂ ਦੁਆਬੇ ਦੀ ਫਸਲ ਆ। ਔਰ ਜਿਹੜੀ ਹੁਣ ਬੀਜੀ ਆ ਸਿਆਲ ਦੀ ਆਪਾਂ ਫਰਵਰੀ 'ਚ ਮੱਕੀ, ਇਹ 50 ਕੁਇੰਟਲ ਝਾੜ ਆ। ਜਿਹੜੀ ਮੱਕੀ ਦਾ ਇਹ ਪ੍ਰਚਾਰ ਕਰ ਰਹੇ, ਉਹਦਾ 15 ਕੁਇੰਟਲ ਝਾੜ ਆ। ਕੌਣ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵਾ ਸਿਰਫ ਕਾਂਗਰਸ ਨੂੰ ਚੁਣੌਤੀ ਦੇਣ ਦੇ ਨਜ਼ਰੀਏ ਨਾਲ। ਬੀਜੇਪੀ ਤੇ ਅਡਾਨੀ ਦਾ, ਜਿਹਦਾ ਰੋਜ਼ ਰਾਹੁਲ ਗਾਂਧੀ ਵਿਰੋਧ ਕਰਦੇ ਨੇ, ਉਸ ਮਾਡਲ ਨੂੰ ਲਾਗੂ ਕਰਕੇ ਪੰਜਾਬ ਬੀਜੇਪੀ ਦੀ ਰਾਜਨੀਤੀ ਖੇਡੀ ਜਾ ਰਹੀ ਆ। ਅੱਛੀ ਤਰ੍ਹਾਂ ਸਮਝ ਲਓ, ਜਿਹੜੇ ਲੋਕਾਂ ਨੇ ਉਦੋਂ ਭੁਲੇਖੇ ਨਾਲ ਉਹਨਾਂ ਲੋਕਾਂ ਨੂੰ ਇੱਥੇ ਮਾਣ ਤਾਣ ਦਿੱਤਾ, ਉਹ ਤੁਹਾਡੇ ਨਹੀਂ ਗੇ। ਉਹ ਮੱਕੀ ਕਾਹਦੇ ਲਈ ਚਾਹੀਦੀ ਆ? ਆਪਣੀ ਈਥਨੋਲ ਦੀ ਫੈਕਟਰੀ ਵਾਸਤੇ। ਉਹ ਰਾਅ ਮਟੀਰੀਅਲ ਆ, ਉਹ ਤੁਹਾਡੇ ਤੇ ਕੋਈ ਅਹਿਸਾਨ ਨਹੀਂਗਾ। ਉਹ ਤੁਸੀਂ ਨਹੀਂ ਬੀਜੋਗੇ, ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ। ਇਸ ਲਈ ਮੇਰੇ ਵੀਰੋ, ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ, ਹੰਕਾਰ ਦੀ ਕੋਈ ਹੱਦ ਹੁੰਦੀ ਆ। ਕਿਰਪਾ ਕਰਕੇ ਪਾਰਟੀ 'ਚ ਡਿਸਪਲਿਨ ਮੇਨਟੇਨ ਕਰਨ ਵਾਸਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਾਰਟੀ ਦਾ ਸਰਕਾਰੀ ਪ੍ਰੋਗਰਾਮ, ਸਾਹਮਣੇ ਪੋਸਟਰ ਲੱਗੇ ਨੇ, ਇਹਦੇ ਮੁਕਾਬਲੇ ਤੇ ਜਿਨ੍ਹਾਂ ਰੱਖਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਪਾਰਟੀ ਨੂੰ ਲੈਣਾ ਚਾਹੀਦਾ ਮੇਰੇ ਵੀਰੋ। ਗੱਲਾਂ ਤਾਂ ਇੰਨੀਆਂ ਨੇ ਕਿ ਬੌਕਰ ਵਾਲਿਆਂ ਦਾ ਧੂਆਂ ਕੱਢ ਸਕਦਾ ਮੈਂ। ਬਹੁਤ ਗੱਲਾਂ ਨੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਦੇਖੋ, ਸਾਰੇ ਬੜੇ ਸਤਿਕਾਰਯੋਗ ਨੇ, ਸਾਰਿਆਂ ਨੇ ਬੜਾ ਅੱਛੇ ਢੰਗ ਦੇ ਨਾਲ ਆਪਣੇ ਵਿਚਾਰ ਰੱਖਣੇ ਆ। ਬਸ ਮੈਂ ਤਾਂ ਇਹੀ ਕਹੂੰਗਾ ਕਿ ਵਾਹਿਗੁਰੂ ਸਾਨੂੰ ਸਾਰਿਆਂ ਨੂੰ, ਈਸ਼ਵਰ, ਅੱਲਾ, ਅਗਰ ਰੱਬ ਕੋਈ ਦੇਖ ਰਿਹਾ ਵਾ ਤੇ ਇਹਨਾਂ ਲੋਕਾਂ ਨੇ ਜੋ ਪੰਜਾਬ ਨਾਲ ਧਰੋਹ ਕਮਾਇਆ, ਸਾਨੂੰ ਇਹ ਸ਼ਕਤੀ ਬਖਸ਼ ਕਿ ਅਸੀਂ 2027 ਚ ਇਕੱਲੀ ਸਰਕਾਰ ਨਾ ਬਣਾਈਏ, ਨੋ, ਆਪਣੇ ਸੂਬੇ ਦੇ ਨਾਲ ਇਨਸਾਫ ਕਰੀਏ। ਇੱਥੇ ਜਿਹੜੀ ਲੁੱਟ ਖਸੁੱਟ, ਬਦਲਾਖੋਰੀ, ਭ੍ਰਿਸ਼ਟਾਚਾਰ, ਨਸ਼ੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ ਔਰ ਦਿੱਲੀ ਦੇ ਆਣ ਕੇ ਠੇਕੇਦਾਰ ਹਾਰੇ ਹੋਏ, ਉਜਾੜੇ ਹੋਏ, ਰਿਜੈਕਟਡ ਕੇਜਰੀਵਾਲ, ਸਿਸੋਡੀਆ, ਇਹਨਾਂ ਨੂੰ ਆਪਾਂ 27 ਦੇ ਵਿੱਚੋਂ ਭਜਾ ਭਜਾ ਕੇ, ਇੱਕ ਤਾਂ ਹੁੰਦਾ ਨਾ ਇਲੈਕਸ਼ਨ ਲੜਨੀ ਆ, ਇੱਕ ਭਜਾ ਭਜਾ ਕੇ ਇਹਨਾਂ ਨੂੰ ਪਿੰਡਾਂ ਚੋਂ, ਪੰਜਾਬ ਚੋਂ ਬਾਹਰ ਕੱਢਣਾ। ਫਿਰ ਮੈਂ ਸਮਝੂਗਾ ਕਿ ਪੰਜਾਬ ਦੇ ਉਸ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਦੇ ਆਪਾਂ ਸਪੁੱਤਰ ਆ, ਦਸਮ ਪਿਤਾ, ਛੋਟੇ ਛੋਟੇ ਸਾਹਿਬਜ਼ਾਦਿਆਂ ਦੇ, ਬਾਬਾ ਬੰਦਾ ਸਿੰਘ ਬਹਾਦਰ ਦੇ, ਸੁੱਖਾ ਸਿੰਘ, ਮਹਿਤਾਬ ਸਿੰਘ ਮਹਿਤਾਬ ਦੇ ਔਰ ਭਾਈ ਜੈਤੋ ਤੇ ਇਹਨਾਂ ਲੋਕਾਂ ਦੇ, ਭਾਈ ਜੀਵਨ ਸਿੰਘ ਹੋਣਾਂ ਦੇ ਆਪਾਂ ਸਾਰੇ ਪੈਰੋਕਾਰ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਇੱਕ ਵਾਰ ਜ਼ੋਰਦਾਰ ਤਰੀਕੇ ਨਾਲ ਨਾਰਾ ਛੱਡੋ ਇੱਕ ਵਾਰੀ ਜਿਹੜਾ ਬਾਕੀ ਸਾਰੇ ਛੱਡ ਗਏ ਨੇ, ਕਿਉਂਕਿ ਆਪਣਾ ਇਹ ਦਿੱਤਾ ਹੋਇਆ ਨਾਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।